ਹੈਂ, ਬਣਨ ਵੀ ਨਾ ਦਿਓ। ਜਿਹੜਾ ਨਵਾਂ ਸਰਪੰਚ ਉਹਨਾਂ ਨੂੰ ਕਹਾ ਮਤਾ ਪਾ, ਭਈਏ ਦੀ ਵੋਟ ਨਹੀਂ ਪਿੰਡ 'ਚ ਬਣਨੀ ਚਾਹੀਦੀ। ਸੱਤਰ ਬਹੱਤਰ ਲੱਖ ਭਈਆ ਇਕੱਠਾ ਹੋ ਗਿਆ ਬਾਈ ਪੰਜਾਬ 'ਚ, ਖੜ ਜਾਓ ਵੀਹ ਸਾਲ, ਤੁਹਾਡਾ ਮੁੱਖ ਮੰਤਰੀ ਯੂਪੀ ਬਿਹਾਰ ਦਾ ਭਈਆ ਹੋਊਗਾ ਕੋਈ। ਸਰਪੰਚ ਤਾਂ ਉਹ ਬਣਨ ਲੱਗ ਗਏ। ਦੁਆਬੇ 'ਚ, ਜਲੰਧਰ, ਕਪੂਰਥਲਾ, ਨਵਾਂ ਸ਼ਹਿਰ, ਪਿੰਡਾਂ ਦੇ ਸਰਪੰਚ ਬਣੇ ਬੈਠੇ ਐ। ਕੋਈ ਆਪਾਂ ਸਾਰੇ ਬਾਹਰ ਨੂੰ ਭੱਜ ਗਏ। ਕੁੱਲ ਰੁਜ਼ਗਾਰ ਸਾਡੇ ਗਰੀਬਾਂ ਦਾ, ਮਜ਼ਦੂਰਾਂ ਦਾ ਇਹਨਾਂ ਨੇ ਖੋਹ ਲਿਆ ਆ ਕੇ। ਸ਼ੈਲਰਾਂ 'ਚ ਇਹ ਆ ਗਏ, ਭੱਠਿਆਂ ਤੇ ਇਹ ਆ ਗਏ, ਕਾਰਖਾਨਿਆਂ 'ਚ ਇਹ ਆ ਗਏ, ਦਾਣਾ ਮੰਡੀਆਂ 'ਚ ਇਹ ਆ ਗਏ। ਸਾਡਾ ਕੁੱਲ ਗਰੀਬ ਭੁੱਖਾ ਮਾਰਤਾ ਇਹਨਾਂ ਨੇ ਆ ਕੇ। ਇਸ ਕਰਕੇ ਬੇਨਤੀ ਆ, ਜਿਹੜਾ ਨਵਾਂ ਸਰਪੰਚ ਉਹਨਾਂ ਨੂੰ ਕਹਾ ਭਾਈ ਮਤਾ ਪਾ, ਪਿੰਡ 'ਚ ਭਈਆਂ ਦੀ ਵੋਟ ਨਹੀਂ ਬਣਨੀ ਚਾਹੀਦੀ। ਪਰ ਸਾਡੇ ਹਾਲਾਤ ਉਲਟ ਆ, ਜੇ ਦੋ ਬੰਦੇ ਭਈਆਂ ਦੇ ਖਿਲਾਫ ਆ, ਦਸ ਭਈਆਂ ਦੇ ਹੱਕ 'ਚ ਹੁੰਦੇ ਆ। ਨੌਂ ਸਾਲ ਹੋ ਗਏ ਬਾਈ ਮੈਨੂੰ ਪੰਜਾਬੀ ਬੋਲੀ ਖਾਤਰ ਲੜਦੇ ਨੂੰ। ਸੋਲਾਂ ਮੁਕੱਦਮੇ ਦਰਜ ਹੋਏ, ਅੱਜ ਵੀ ਚੱਲਦੇ ਆ। ਬੋਰਡਾਂ ਤੇ ਰੰਗ ਮਾਰਤੇ ਸੀ, ਜੇਲ੍ਹ ਵੀ ਕੱਟ ਕੇ ਆਇਆ, ਸਕੂਲਾਂ 'ਚ ਵੀ ਜਾ ਕੇ ਲੜਦਾ, ਪੂਰਾ ਦੱਖਣ ਭਾਰਤ ਘੁੰਮ ਕੇ ਆਇਆ, ਕੇਰਲਾ ਤੋਂ ਲੈ ਕੇ ਕਰਨਾਟਕਾ, ਤਾਮਿਲਨਾਡੂ, ਆਂਧਰਾ, ਤੇਲੰਗਾਨਾ ਗਿਆ, ਬੰਗਾਲ ਗਿਆ। ਉਸ ਤੋਂ ਬਾਅਦ ਉੱਥੋਂ ਵੀਡੀਓ ਬਣਾ ਬਣਾ ਪਾਈਆਂ ਵੀ ਸ਼ਾਇਦ ਪੰਜਾਬ ਦੇ ਲੋਕਾਂ ਨੂੰ ਸਮਝ ਆ ਜੇ, ਇਹਨਾਂ ਲੋਕਾਂ ਨੂੰ ਸਿੱਖਣ ਕਿਵੇਂ ਉਹ ਲੋਕ ਆਪਣੀ। ਸਾਡੀ ਬੋਲੀ ਦੀ ਉਮਰ ਸਿਰਫ ਤੇ ਸਿਰਫ ਪਚੱਤਰ ਸਾਲ ਆ, ਛਿਹੱਤਰ ਸਾਲ ਹੈ। ਇਹ ਮੈਂ ਨਹੀਂ ਕਹਿੰਦਾ, ਤੇ ਜਿੰਨੇ ਪਿੰਡ ਕਲਾਣੇ ਵਾਲਿਓ, ਤੁਹਾਡੀ ਬੋਲੀ ਆਉਣ ਵਾਲੇ ਪਚੱਤਰ ਛਿਹੱਤਰ ਸਾਲ 'ਚ ਮਰ ਜੂ ਕਿ ਜਿਉਂਦੀ ਰਹੂਗੀ? ਹਾਂ, ਬੋਲੀ ਦੀ ਗੱਲ ਕਰਦਾ ਮੈਂ, ਜਿਉਂਦੀ ਰਹੂ ਕਿ ਮਰੂਗੀ? ਕਿੱਥੇ ਪੜ੍ਹਦਾ ਸੋਹਣਿਆ? ਹਾਂ, ਇਹ ਕੋਈ ਨਹੀਂ, ਕੋਈ ਬੈਠ ਰਹਿੰਦੇ, ਬੈਠ। ਕਿਹੜੀ ਕਲਾਸ ਚ? ਅੱਠਵੀਂ ਚ। ਪੰਜਾਬੀ ਦੀਆਂ ਲਗਾ ਮਾਤਰਾ, ਔਂਕੜ, ਦੁਲੈਂਕੜ, ਬਿਹਾਰੀਆਂ, ਸਿਹਾਰੀਆਂ ਕਿੰਨੇ ਹੁੰਦੇ ਆ? ਹੈਂ, ਅੱਠ। ਮੇਰੇ ਹਿਸਾਬ ਨਾਲ ਯੂਨੈਸਕੋ ਝੂਠ ਬੋਲਦੀ ਹੈ। ਪਚੱਤਰ ਸਾਲ ਨਹੀਂ, ਤੀਹ ਚਾਲੀ ਸਾਲ ਚ ਹੀ ਮਰ ਜਾਓਗੇ। ਅੱਠਵੀਂ ਚ ਪੜ੍ਹਦੇ ਜਵਾਕ ਨੂੰ ਇਹ ਨਹੀਂ ਪਤਾ ਵੀ ਲਗਾ ਮਾਤਰਾ, ਬਿਹਾਰੀਆਂ, ਸਿਹਾਰੀਆਂ ਕਿੰਨੀਆਂ ਹੁੰਦੀਆਂ। ਸਿਰ ਤੇ ਜੂੜੇ ਐ, ਪੱਲੇ ਊੜੇ ਨਹੀਂ, ਤੇ ਨਹੀਂ ਵਿਆਕਰਨ ਨਹੀਂ, ਲਗਾ ਮਾਤਰਾ ਨਹੀਂ। ਤੁਸੀਂ ਮੈਨੂੰ ਇਹ ਦੱਸੋ ਭਾਈ, ਹਾਂ ਕਣਕ ਬੀਜੀ ਆ ਤੁਸੀਂ, ਛੇ ਮਹੀਨੇ ਦੀ ਫਸਲ ਸਾਂਭੀ ਆ, ਛੇ ਮਹੀਨੇ ਧੀਆਂ ਪੁੱਤਾਂ ਨੂੰ ਪਾਲੀ ਆ, ਰੋਜ਼ ਗੇੜਾ ਮਾਰਦੇ ਸੀ ਵੀ ਕੋਈ ਸੁੰਡੀ ਤਾਂ ਨਹੀਂ ਪੈ ਗਈ, ਤੇਲਾ ਤਾਂ ਨਹੀਂ ਪੈ ਗਿਆ, ਸਪਰੇਅ ਦੀ ਨਹੀਂ ਲੋੜ, ਰੇਹ ਵੀ ਪਾਇਆ ਸਮੇਂ ਤੇ ਜੋ ਲੋੜ ਸੀ, ਪਾਣੀ ਦੀ ਲੋੜ ਸੀ ਪਾਣੀ ਵੀ ਲਾਇਆ। ਕਾਰਨ ਉਹ ਫਸਲ ਦਾ ਅਨਾਜ ਫਲ ਤੁਸੀਂ ਛੇ ਮਹੀਨਿਆਂ 'ਚ ਲੈਣਾ ਸੀ। ਜਿਹੜੀ ਫਸਲ ਦਾ ਤੁਸੀਂ ਫਲ ਲੈਣਾ ਛੇ ਮਹੀਨਿਆਂ 'ਚ, ਉਹਦੇ ਮਗਰ ਰੋਜ਼ ਗੇੜਾ ਮਾਰਦੇ ਹੋ। ਜਿਹੜੀ ਤੁਹਾਡੀ ਨਸਲ ਬੈਠੀ ਹੈ, ਜਿਹਨੇ ਵਿਰਾਸਤ ਨੂੰ ਸਾਂਭਣਾ, ਇਹ ਕੌਮ ਦਾ ਭਾਰ ਆਪਣੇ ਮੋਢਿਆਂ ਤੇ ਚੱਕਣਾ, ਉਹਦੇ ਮਗਰ ਗਏ ਹੋ ਕਦੇ? ਗੇੜਾ ਮਾਰਿਆ ਕਦੇ? ਸਕੂਲ ਜਾ ਕੇ ਪੁੱਛਿਆ? ਘਰੇ ਆਏ ਦੀ ਕਾਪੀ ਖੋਲੀ ਆ, ਕਿਤਾਬ ਖੋਲੀ ਆ, ਕਿਹੜੇ ਇਤਿਹਾਸ ਨਾਲ ਜੁੜਦਾ, ਕਿਹੜੀ ਬੋਲੀ ਨਾਲ ਜੁੜ ਰਿਹਾ? ਮੈਂ ਨਹੀਂ ਕਹਿੰਦਾ ਅੰਗਰੇਜ਼ੀ ਨਾ ਸਿਖਾਓ, ਜਿੱਥੇ ਮਰਜ਼ੀ ਪੜ੍ਹਾਓ, ਅੰਗਰੇਜ਼ੀ, ਹਿੰਦੀ, ਅਰਬੀ, ਫਾਰਸੀ, ਜਿਹੜੀ ਮਰਜ਼ੀ ਬੋਲੀ ਸਿਖਾਓ। ਜੇ ਮਾਂ ਨਾਲੋਂ ਟੁੱਟ ਕੇ ਜਿਉਂਦੇ ਕਿਵੇਂ ਰਹੋਗੇ ਬਾਈ? ਆਹ ਕਰੀਏ ਨਾ, ਆਪਣੀ ਜੜ ਨਾਲ ਟੁੱਟ ਕੇ ਜਿਉਂਦੇ ਕਿਵੇਂ ਰਹੋਗੇ? ਬੋਲੀ ਮਰ ਗਈ, ਕਿੱਸੇ ਕਹਾਣੀਆਂ ਨੇ ਮਰ ਜਾਣਾ, ਗੀਤ ਸੰਗੀਤ ਨੇ ਮਰ ਜਾਣਾ, ਸਾਹਿਤ ਵਿਰਸੇ ਨੇ ਮਰ ਜਾਣਾ, ਇਤਿਹਾਸ ਨੇ ਮਰ ਜਾਣਾ, ਤੁਹਾਡਾ ਨਾਮੋ ਨਿਸ਼ਾਨ ਦੁਨੀਆ ਤੋਂ ਖਤਮ ਹੋ ਜਾਣਾ ਪੂਰੀ।